ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਸੁੱਚਾ ਸਿੰਘ ਲੰਗਾਹ ਦੇ ਨਾਲ ਮੁਲਾਕਾਤ ਕੀਤੀ ਗਈ। ਸੁੱਚਾ ਸਿੰਘ ਲੰਗਾਹ ਨੇ ਇਸ ਮੌਕੇ ਕਿਹਾ ਕਿ ਜਥੇਦਾਰ ਸਾਹਿਬ ਸਿੱਖ ਪੰਥ ਦੀ ਸਤਿਕਾਰਯੋਗ ਸ਼ਖਸੀਅਤ ਨੇ। ਅੱਜ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ। ਉਹਨਾਂ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਕਿਹਾ ਕਿ ਮੈਂ ਭਾਜਪਾ ਦੇ ਇਸ ਬਿਆਨ ਦਾ ਸਵਾਗਤ ਕਰਦਾ ਹਾਂ। ਅਕਾਲੀ ਦਲ ਦੇ ਨਾਲ ਗੱਠਜੋੜ ਜ਼ਰੂਰੀ ਹੈ, ਪਰ ਇਸ ਵਾਰ ਗੱਠਜੋੜ ਸਿਧਾਂਤਾਂ ਤੇ ਹੋਵੇਗਾ।
ਸਿੰਘ ਸਾਹਿਬ ਨਾਲ ਮੀਟਿੰਗ ਕੀਤੀ, ਕੀ ਕਹਿਣਾ?
ਸਿੰਘ ਸਾਹਿਬ ਸਾਡੀ ਸਿੱਖ ਕੌਮ ਦੀ ਬਹੁਤ ਸਤਿਕਾਰਯੋਗ ਸ਼ਖਸੀਅਤ ਹਨ, ਅਕਾਲ ਤਖਤ ਦੇ ਜਥੇਦਾਰ ਸਾਹਿਬ ਹਨ। ਇਹਨਾਂ ਨੂੰ ਮਿਲਣਾ ਤੇ ਇਹਨਾਂ ਨੂੰ ਆਪਣੀ ਗੱਲ ਦੱਸਣੀ ਸਾਡਾ ਫਰਜ਼ ਤੇ ਧਰਮ ਬਣਦਾ ਹੈ ਤੇ ਮੈਂ ਰੂਟੀਨ ਵਿੱਚ ਇਹਨਾਂ ਨੂੰ ਮਿਲਣ ਵਾਸਤੇ ਆਇਆ ਵਾਂ। ਕੋਈ ਮੀਟਿੰਗ ਦੇ ਵਿੱਚ ਕੋਈ ਖਾਸ ਗੱਲ ਨਹੀਂ ਹੋਈ, ਕੇਵਲ ਤੇ ਕੇਵਲ ਦਰਸ਼ਨ ਕਰਨ ਵਾਸਤੇ ਹੀ ਆਏ ਆ ਤੇ ਸਿੰਘ ਸਾਹਿਬ ਦਾ ਧੰਨਵਾਦ ਕਰਨੇ ਆ।
ਜਿਹੜਾ ਅਹ, ਸੁਨੀਲ ਜਾਖੜ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਸਮਝੌਤਾ ਨਹੀਂ ਹੋਏਗਾ, ਕਿਵੇਂ ਦੇਖਦੇ ਹੋ?
ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਮਿਲ ਕੇ ਚੋਣ ਲੜੇ ਤੇ ਫਿਰ ਅਸੀਂ ਇਲੈਕਸ਼ਨ ਜਿੱਤ ਸਕਦੇ, ਦੋ ਹਜ਼ਾਰ ਸਤਾਈ ਦੇ ਵਧੀਆ ਵਧੀਆ ਜਿੱਤ ਹੋ ਸਕਦੀ ਹੈ।
ਸਰ, ਇੱਕ ਮਿੰਟ ਖੜੇ ਹੋ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਬਿਆਨ?
ਮੈਂ ਭਾਰਤੀ ਜਨਤਾ ਪਾਰਟੀ ਦੇ ਬਿਆਨਾਂ ਦਾ ਤੇ ਸਵਾਗਤ ਕਰਨਾ ਵਾਂ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਸੂਲ ਸਿਧਾਂਤ ਤੇ ਫੈਸਲਾ ਜਿਹੜਾ ਇਹ ਹੋਏਗਾ ਇਲੈਕਸ਼ਨ ਲੜਨ ਦਾ। ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਸਿੱਖ ਭਾਈਚਾਰੇ ਦੇ ਕੁਝ ਗਿਣਤੀ ਦੇ ਬੰਦੇ ਨੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਨੇ, ਮੈਂਟਲੀ ਅਪਸੈਟ ਹੋ ਗਏ ਨੇ। ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਉਹਨਾਂ ਨੇ ਜੇਲ੍ਹਾਂ ਵਿੱਚ ਗੁਜ਼ਾਰ ਲਿਆ ਵਾ। ਸੱਠ ਸੱਠ ਸੱਤਰ ਸੱਤਰ ਸਾਲ ਦੀ ਉਮਰ ਹੋ ਗਈ ਉਹਨਾਂ ਦੀ। ਜੇ ਉਹਨਾਂ ਨੂੰ ਛੱਡਦੇ ਆ ਤੇ ਅਸੀਂ ਕੌਮ ਨੂੰ ਦੱਸਣ ਜੋਗੇ ਹੋ ਜਾਈਏ ਵੀ ਅਸੀਂ ਐਸ ਕਰਕੇ ਇਹਨਾਂ ਨਾਲ ਸਮਝੌਤਾ ਕੀਤਾ ਵਾ। ਕਿਸਾਨਾਂ ਦੇ ਮਚ- ਮਸਲੇ ਸੀਗੇ ਤੇ ਕਿਸਾਨਾਂ ਨੂੰ ਸੈਂਟਰ ਨੇ ਵੀ ਕੁੱਟਿਆ ਤੇ ਪੰਜਾਬ ਦੀ ਸਰਕਾਰ ਨੇ ਵੀ ਕੁੱਟਿਆ ਤੇ ਮਸਲਾ ਕੋਈ ਹੱਲ ਹੋਇਆ ਨਹੀਂ। ਜੇ ਇਹੋ ਜਿਹੇ ਮਸਲੇ ਹੱਲ ਹੋਣਗੇ ਤਾਂ ਹੀ ਕਿਸੇ ਨਾਲ ਸਮਝੌਤਾ ਕਰ ਸਕਨੇ ਹਾਂ, ਤਾਂ ਹੀ ਕਿਸੇ ਦੇ ਕੋਲ ਬਹਿ ਸਕਨੇ ਹਾਂ, ਤਾਂ ਕਿ ਅਸੀਂ ਕੌਮ ਨੂੰ ਦੱਸ ਸਕੀਏ, ਪੰਜਾਬ ਦੇ ਲੋਕਾਂ ਨੂੰ ਦੱਸ ਸਕੀਏ ਵੀ ਅਸੀਂ ਐਸ ਕਰਕੇ ਇਹਨਾਂ ਨਾਲ ਸਮਝੌਤਾ ਕੀਤਾ।
ਲੇਕਿਨ ਉਹ ਕਹਿੰਦਾ, aamadmi ਪਾਰਟੀ ਕਹਿੰਦੀ ਰਹੀ ਕਿ ਐਲਏ ਜਿਹੜਾ ਸਾਈਨ ਨਹੀਂ ਕਰਦੇ ਦਿੱਲੀ ਦੇ, ਇਸ ਕਰਕੇ ਨਹੀਂ ਉਹ ਬਾਹਰ ਨਿਕਲ ਪਾਏ। ਤੁਹਾਨੂੰ ਲੱਗਦਾ ਕਿ ਜੋ ਕੇਜਰੀਵਾਲ ਕਹਿੰਦੇ ਸੀਗੇ ਉਹ ਵਾਜਬ ਨਜ਼ਰ ਲੱਗ ਆਉਂਦਾ ਸੀਗਾ ਜੀ ਕਿਸੇ ਜਗ੍ਹਾ ਤੇ?
ਕੇਜਰੀਵਾਲ ਨੂੰ ਕੋਈ ਪੰਜਾਬ ਨਾਲ ਕੋਈ ਹਮਦਰਦੀ ਨਹੀਂ ਗੀ। ਮੈਂ ਸਮਝਦਾ ਕਿ ਕੇਜਰੀਵਾਲ ਨੂੰ ਕੋਈ ਪੰਜਾਬ ਨਾਲ ਹਮਦਰਦੀ ਨਹੀਂ, ਲੇਕਿਨ ਜਿਹੜੇ ਪੰਜਾਬ ਦੇ ਲੀਡਰ ਨੇ ਇਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਵਾ ਕਿ ਇਹਨਾਂ ਪੰਜਾਬ ਦੀ ਧਰਤੀ ਤੇ ਰਹਿਣਾ ਵਾ। ਇਹਨਾਂ ਦੇ ਫੈਸਲਿਆਂ ਦੀਆਂ ਲੋਕਾਂ ਨੇ ਗੱਲਾਂ ਕਰਨੀਆਂ ਆਉਣ ਵਾਲੇ ਸਮੇਂ 'ਚ, ਇਹਨਾਂ ਦੇ ਫੈਸਲਿਆਂ ਦਾ ਇਤਿਹਾਸ ਬਣਨਾ ਵਾ। ਔਰ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਵਾਂ, ਆ ਜਿਹੜੇ ਨਸ਼ੇ ਦੇ ਸਬੰਧ ਵਿੱਚ ਆ, ਸਾਰੀ ਦੁਨੀਆ ਨਸ਼ੇ ਦੀ ਨਿਖੇਧੀ ਕਰਦੀ ਹੈ, ਮੈਂ ਵੀ ਉਹਨਾਂ ਵਿੱਚ ਸ਼ਾਮਲ ਹਾਂ।
ਪਰ ਕਦੇ ਗਰੀਬਾਂ ਦੀਆਂ ਝੁੱਗੀਆਂ ਜਿਹੜੀਆਂ ਉਹਨਾਂ ਵਿੱਚੋਂ ਫੜੇ ਹੋਏ ਲੋਕ ਜਿਹੜੇ ਨੇ, ਉਹ ਨਸ਼ਾ ਬੰਦ ਨਹੀਂ ਕਰ ਸਕਦੇ। ਵੱਡੇ ਵੱਡੇ ਤਸਕਰ ਜਿਹੜੇ ਉਹ ਫੜਨੇ ਚਾਹੀਦੇ।
ਲੇਕਿਨ ਗੱਠਜੋੜ ਤੇ ਕੁਝ ਹੋ ਸਕਦੀ ਹੈ ਕਿ ਅਗਰ ਉਹ ਛਡਵਾਉਂਦੇ ਨੇ ਜਾਂ ਮੋਦੀ ਹੁਣੇ ਲਾਸਟ ਮੋਮੈਂਟ ਤੇ ਛੱਡਦੇ ਨੇ, ਕਿ ਫਿਰ ਸਮਝੌਤਾ ਹੋ ਸਕਦਾ ਜੀ?
ਹਾਂ ਜ਼ਰੂਰ, ਜੇ ਕੋਈ ਸਾਡੀਆਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਕੁਝ ਦੇਣ, ਸਾਡੇ ਭਰਾਵਾਂ ਨੂੰ ਛੱਡ ਦੇਣ, ਕਿਸਾਨਾਂ ਦੀ ਗੱਲ ਕਰ ਲੈਣ ਤੇ ਸਮਝੌਤਾ ਹਾਂ ਕਿਹੜਾ ਉਹਨਾਂ ਦਾ ਕੋਈ ਨੁਕਸਾਨ ਕੀਤਾ ਜਾਂ ਉਹਨਾਂ ਨੇ ਸਾਡਾ ਕੀਤਾ ਵਾ, ਹੋ ਵੀ ਸਕਦਾ ਵਾ।
ਤਾਂ ਦੇਖੋ, ਤਰਨਤਾਰਨ ਦੀ ਇਲੈਕਸ਼ਨ ਆ ਗਿਆ ਜੀ, ਬਾਈ ਇਲੈਕਸ਼ਨ ਹੈ।